ਮਾਮਲਾ ਅੰਮ੍ਰਿਤਸਰ ਦੇ ਪਿੰਡ ਮਾਹਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇਤਿਹਾਸਕ ਮੰਦਿਰ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਤੇ ਕੂੜੇ ਦੇ ਢੇਰ ਵਿਖਾਈ ਦੇ ਰਹੇ ਹਨ, ਜਿੱਥੋਂ ਦੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਪ੍ਰਸ਼ਾਸਨ ਖਿਲਾਫ ਰੋਸ ਵਿਅਕਤ ਕੀਤਾ ਗਿਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕੋਈ ਕੂੜਾ ਸੜਕਾਂ ਤੇ ਨਹੀਂ ਸੁੱਟਿਆ ਜਾਂਦਾ, ਸਗੋਂ ਆਲੇ ਦੁਆਲੇ ਦੇ ਲੋਕ ਆ ਕੇ ਇੱਥੇ ਕੂੜਾ ਸੁੱਟ ਕੇ ਬਿਮਾਰੀਆਂ ਨੂੰ ਨਿਯੋਤਾ ਦੇ ਰਹੇ ਹਨ, ਜਿਸ ਨਾਲ ਧਾਰਮਿਕ ਸਥਾਨਾਂ ਨੂੰ ਜਾਣ ਵਾਲੇ ਇਸ ਰਸਤੇ ਦੇ ਹਾਲਾਤ ਤਰਸਯੋਗ ਬਣੇ ਹੋਏ ਹਨ।
ਇਹ ਜੀ ਕੂੜਾ ਜਾਂ ਤੇ ਹੋਵੇ ਨਾ ਜੀ ਮਹੱਲੇਦਾਰੀ ਦਾ, ਫਿਰ ਤੇ ਅਸੀਂ ਮੰਨੀਏ ਕਿ ਚਲੋ ਮਹੱਲੇ ਵਾਲੇ ਸੁੱਟ ਕੇ ਜਾਂਦੇ ਆ। ਸਾਡਾ ਪੰਚਾਇਤੀ ਏਰੀਆ ਵਾ ਤੇ ਜਿੰਨਾ ਕਾਰਪੋਰੇਸ਼ਨ ਦਾ ਕਾਲਿਆਂ ਵਾਲੇ ਮੋੜ ਤੋਂ ਜਿੰਨੀਆਂ ਕਲੋਨੀਆਂ ਲੋਕਲ ਪੈਂਦੀਆਂ ਨੇ, ਇਧਰੋਂ ਆਦਰਸ਼ ਨਗਰ ਲਾ ਲਓ, ਲਾਭ ਨਗਰ ਲਾ ਲਓ, ਇੱਥੋਂ ਸਾਰਾ ਕੂੜਾ ਇੱਥੇ ਆਣ ਕੇ ਸਾਡੇ ਕੀ ਇਹ ਡੰਪ ਥੋੜੀ ਆ, ਇੱਥੇ ਸੁੱਟਣ ਦਾ ਫਰਜ਼ ਨਹੀਂ ਬਣਦਾ। ਕਾਲਿਆਂ ਵਾਲੇ ਮੋੜ ਤੇ ਜੋ ਚਾਂਪਾਂ ਵਾਲੇ ਆ, ਜੋ ਰੇਹੜੀ ਬਰਗਰ ਵਾਲੇ, ਜੋ ਵੀ ਆ, ਸਾਰੇ ਇੱਥੇ ਆਣ ਕੇ ਕੂੜਾ ਸੁੱਟਦੇ ਆ। ਜੇ ਕਿਸੇ ਨੂੰ ਕਹੀਏ ਮਜ਼ਦੂਰ ਨੂੰ, ਉਹਨਾਂ ਦੀ ਚਲੋ ਰੋਟੀ ਆ, ਪਰ ਇਹ ਥੋੜੀ ਨਹੀਂ ਕਿਸੇ ਦੇ ਏਰੀਏ 'ਚ ਆ ਕੇ ਅਸੀਂ ਗੰਦ ਪਾਈਏ। ਬਾਕੀ ਘਰਾਂ ਦੇ ਸਾਡਾ ਲੋਕਲ ਕੂੜਾ ਇੰਨਾ ਹੋ ਨਹੀਂ ਸਕਦਾ ਜੀ, ਡੰਪ ਨਹੀਂ ਭਰ ਸਕਦਾ। ਇੱਥੇ ਤੇ ਦੇਖੋ ਕਿੱਡੇ ਕਿੱਡੇ ਵੱਡੇ ਢੇਰ ਲਾਏ ਆ। ਤੇ ਬਾਕੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ, ਇੰਸਪੈਕਟਰ ਸਾਹਿਬ ਨੂੰ 1.5 ਘੰਟਾ ਹੋ ਗਿਆ ਕਾਰਪੋਰੇਸ਼ਨ ਨੂੰ ਫੋਨ ਕੀਤੇ ਨੂੰ, ਹਲੇ ਤੱਕ ਇੱਥੇ ਹਾਜ਼ਰ ਨਹੀਂ ਕੋਈ ਵੀ ਹੋਇਆ।
ਰੋਡ ਤੋਂ ਨਾ ਸਾਰਾ ਗੰਦ ਜਿਹੜਾ ਇੱਥੇ ਸੁੱਟਣ ਆਉਂਦੇ ਆ, ਚਾਂਪਾਂ ਵਾਲੇ ਇੱਥੇ ਸੁੱਟਣ ਆਉਂਦੇ ਆ ਗੰਦ। ਤੜਕੇ 5 ਵਜੇ ਰੇਹੜੀਆਂ ਭਰੀਆਂ ਆਉਂਦੀਆਂ ਇੱਥੇ। ਤੇ ਇੱਕ ਦੋ ਵਾਰੀ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਹਾਡਾ ਇਲਾਕਾ ਨਹੀਂ ਹੈਗਾ ਨਾ ਇੱਥੇ ਕੂੜਾਦਾਨ ਬਣਿਆ ਵੀ ਜਾਂ ਤੁਸੀਂ ਕੂੜਾ ਸੁੱਟਦੇ ਜੇ। ਆਂਦੇ ਭਾਜੀ ਅੱਜ ਸੁੱਟਣਾ, ਗਾਂਹ ਤਾਂ ਨਹੀਂ ਸੁੱਟਣ ਆਉਂਦੇ। ਹੁਣ ਰੋਜ਼ ਅੱਜ ਚੁਕਾਉਂਦੇ ਆ, ਅਗਲੇ ਦਿਨ ਫੇਰ ਇੱਦਾਂ ਢੇਰ ਲੱਗਾ ਹੁੰਦਾ ਆ। ਪ੍ਰਸ਼ਾਸਨ ਕੁਝ ਨਹੀਂ ਕਰਦਾ। ਆਹ ਵੇਖੋ ਕੀ ਸੜਕ ਸਾਰੀ ਮੱਲੀ ਹੈ ਕੂੜੇ ਨਾਲ। ਤੇ ਜੇ ਨਹੀਂ ਇਹਨਾਂ ਚੁਕਾਉਣਾ, ਫਿਰ ਸੜਕ ਦੇ ਵਿੱਚ ਕਰ ਦਿਓ ਕੂੜਾ, ਸੜਕ ਇੱਕ ਸਾਈਡ ਬੰਦ ਕਰ ਦਿਓ, ਫਿਰ ਸਾਰਾ ਕੂੜਾ ਕੂੜਾ ਕਰਾ ਦਿੰਦੇ ਇੱਥੇ। ਇਹ ਨਾ ਕੋਈ ਸੁਣਵਾਈ ਹੋਣ ਡਈ ਆ। ਇਹਨਾਂ ਦੇ ਇੰਸਪੈਕਟਰ ਨੂੰ ਫੋਨ ਕੀਤਾ, ਉਹ ਵੀ ਤਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉਹਨੇ।
ਇਹ ਸੜਕ ਵਾਲਮੀਕ ਮੰਦਿਰ ਦੀ ਹੈਗੀ ਜੇ, ਰਾਮ ਤੀਰਥ ਰੋਡ ਹੈਗਾ ਜੇ ਮਸ਼ਹੂਰ, ਠੀਕ ਹੈ। ਤੇ ਇਹਨਾਂ ਨੇ ਬਣਾਇਆ ਕੂੜੇ ਦਾ ਡੰਪ ਇੱਥੇ, ਠੀਕ ਹੈ, ਕਿਉਂਕਿ ਇਹ ਮਹੱਲੇ ਦਾ ਕੂੜਾ ਨਹੀਂ ਹੈ ਇੰਨਾ, ਇਹ ਬਾਹਰੋਂ ਆਣ ਕੇ ਕੂੜਾ ਸੁੱਟਦੇ ਇੱਥੇ। ਆ ਹੁਣੇ ਇੱਕ ਦੀ ਰੇਹੜੀ ਲਵਾਈ ਜੇ ਅਸੀਂ, ਉਹ ਇੱਥੇ ਪਤਾ ਨਹੀਂ ਪੰਜ ਕਿ ਛੇ ਰੇਹੜੀਆਂ ਸੁੱਟ ਗਏ ਇੱਥੇ ਕੂੜੇ ਦੀਆਂ, ਠੀਕ ਹੈ। ਤੇ ਭਾਜੀ ਅਸੀਂ ਤੇ ਇਹੋ ਮੰਗ ਕਰਦੇ ਹਾਂ ਵੀ ਆਹ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਰਕਾਰੀ ਕੋਈ ਗੱਡੀਆਂ ਗੁੱਡੀਆਂ ਲਿਆ ਕੇ ਖਿਲਾਰੇ, ਠੀਕ ਹੈ, ਤਾਂ ਕਿ ਕੂੜਾ ਉਹਦੇ ਵਿੱਚ ਸੁੱਟੀਏ ਅਸੀਂ। ਤੇ
ਕਿੰਨਾ ਕੁ ਕੋਈ ਬਿਮਾਰੀ ਵੀ ਹੈਗੀ ਆ?
ਬਿਮਾਰੀਆਂ ਭਾਜੀ, ਇੱਥੇ ਲਾਗੋਂ ਦੀ ਲੰਘਿਆ ਨਹੀਂ ਜਾਂਦਾ ਜੇ, ਜਦੋਂ ਬਾਰਿਸ਼ ਆ ਜਾਂਦੀ ਨਾ ਤੇ ਇੱਥੇ ਬੁਰਾ ਹਾਲ ਹੋ ਜਾਂਦਾ ਜੇ। ਲਾਗੇ ਚਾਗੇ ਜਦੋਂ ਹਨੇਰੀ ਨੂਰੀ ਆ ਜੇ, ਇਹ ਕੂੜਾ ਸਾਰਾ ਦੁਕਾਨਾਂ ਦੇ ਵਿੱਚ ਵੜਿਆ ਹੁੰਦਾ ਜੇ।
ਸਾਰੇ ਲਿਫਾਫੇ ਉੱਡ ਜਾਂਦੇ ਨੇ।
ਹਾਂਜੀ, ਹਾਂਜੀ। ਤੇ ਆਪਾਂ ਇਹੀ ਮੰਗ ਕਰਦੇ ਆਂ ਵੀ ਭਾਜੀ ਇਹ ਛੇਤੀ ਤੋਂ ਛੇਤੀ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਾਫ਼ ਸਫਾਈ ਰੱਖੀ ਜਾਵੇ, ਤਾਂ ਕਿ ਇਹ ਭਾਜੀ ਹੁਣ ਤੁਹਾਨੂੰ ਕਿੱਥੋਂ ਕਿੱਥੋਂ ਦੱਸੀਏ, ਕਾਲਾ ਰਾਮ ਮੋੜ ਹੋ ਗਿਆ ਆ, ਇਧਰੋਂ ਸ਼ਹਿਰ ਵੱਲੋਂ ਹੋ ਗਏ, ਰੇਹੜੀਆਂ ਲਿਆ ਲਿਆ ਇੱਥੇ ਭਰ ਭਰ ਸੁੱਟਦੇ, ਜਿੱਦਾਂ ਇੱਥੇ ਭਗਤ ਵਾਲਾ ਡੰਪ ਹੁੰਦਾ।